ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਮੈਂ ਪਹਿਲਾ ਤਾਂ ਸਭ ਤੋਂ ਵਧਾਈ ਦੇਣਾ ਗੁਰਪ੍ਰੀਤ ਸਿੰਘ ਜੱਬਰ ਸਾਹਿਬ ਨੂੰ ਤੇ ਸਮੁੱਚੀ ਸੰਗਤ ਨੂੰ ਦੂਜਾ ਕਿਹੜਾ ਕੈਂਪ ਚੱਲ ਰਿਹਾ ਹੈ 1 ਮਹੀਨੇ ਦੇ ਤੇ 30 ਤਰੀਕ ਦਾ ਕਿਹੜਾ ਭਾਈ ਕੇ ਫਪੜੇ ਬਹੁਤ ਵੱਡਾ ਮਤਲਬ ਕਿੰਨੇ ਬੱਚਿਆਂ ਨੇ ਭਾਗ ਲਿਆਗਾ ਕੈਂਪ ਚ ਉਹ ਉੱਥੇ ਸਮਾਪਤੀ ਹੋਣੀ ਹੈ ਤੇ ਮੈਂ ਬੇਨਤੀ ਕਰਦਾ ਭਾਈ ਆਪਣੇ ਬੱਚਿਆਂ ਸਮੇਤ ਵੱਧ ਤੋਂ ਵੱਧ ਸੰਗਤ ਲੈ ਕੇ ਭਾਈ ਕੇ ਫਾਪੜ ਆਓ ਕਿਉਂ ਜੇ ਅੱਜ ਆਪਾਂ ਆਪਣੇ ਬੱਚਾ ਨੂੰ ਸਿੱਖੀ ਸਿੱਖਿਆ ਗੁਰੂ ਵਿਚਾਰ ਨਾਲ ਜੋੜਾਂਗੇ ਤੇ ਤਾਂ ਹੀ ਬੱਚੇ ਆਪਣੇ ਭਾਈ ਗੁਰੂ ਦੇ ਲਾੜ ਲੱਗਣਗੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਬੱਚੇ ਭਾਈ ਕੇ ਫਾਪੜੇ 30 ਤਰੀਕ ਨੂੰ ਲੈ ਕੇ ਆਓ ਅੱਜ ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਬਹੁਤ ਸਨਮਾਨ ਕੀਤਾ ਗਿਆ ਅੱਜ ਦਾ ਕਿਹੜਾ ਪ੍ਰੋਗਰਾਮ ਸੀਗਾ ਬਹੁਤ ਵਧੀਆ ਇਥੋਂ ਦੇ ਕਿਹੜੇ ਗਰੰਥੀ ਸਿੰਘ ਇਥੋਂ ਦੀ ਲੋਕ ਨਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਝੱਬਰ ਸਾਹਿਬ ਸਮੂਚੀਆਂ ਸੰਗਤਾਂ ਦੇਖੋ ਮੈਂ ਬੇਨਤੀ ਕੀਤੀ ਆ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਭਾਈ ਅੱਜ ਦੇ ਯੁੱਗ ਚ ਇਸ ਦਲਦਲ ਤੋਂ ਬਚਾਉਣਾ ਤਾਂ ਗੁਰੂ ਘਰ ਨਾਲ ਜੋੜਨਾ ਬਹੁਤ ਜ਼ਰੂਰੀ ਆ ਜੇ ਆਪਾਂ ਅੰਮ੍ਰਿਤ ਵੇਲੇ ਗੁਰੂ ਦੇ ਨਾਲ ਜੋੜਾਂਗੇ ਤਾਂ ਭਾਈ ਸਿੱਖਿਆ ਸਿੱਖੀ ਸਿੱਖਿਆ ਗੁਰੂ ਵਿਚਾਰ ਦੇ ਨਾਲ ਜੁੜ ਕੇ ਆਪਾਂ ਆਪਣਾ ਜੀਵਨ ਸਫਲਾ ਕਰਾਂਗੇ ਮੈਂ ਮਾਪੇ ਨੂੰ ਵੀ ਇਹੀ ਬੇਨਤੀ ਕੀਤੀ ਆ ਭਾਈ ਆਪਣੇ ਬੱਚਿਆਂ ਨੂੰ ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਲੈ ਕੇ ਆਓ ਤਾਂ ਫੇਰ ਇਹ ਕਿਹੜੀ ਹੁਣ ਦਲਦਲ ਚੱਲ ਰਹੀ ਆ ਨਸ਼ਿਆਂ ਦੀ ਉਹਨਾਂ ਤੋਂ ਬਚਣਗੇ ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਾਂਗੇ ਤਾਂ ਹੀ ਫੇਰ ਆਪਾਂ ਕਾਮਯਾਬ ਹੋਵਾਂਗੇ ਤੇ ਮਾਪੇ ਦਾ ਇਹੀ ਫਰਜ਼ ਬਣਦਾ ਤੇ ਅੱਜ ਮੈਂ ਇਥੋਂ ਦੇ ਸਮੁੱਚੀ ਲੋਕਲ ਕਮੇਟੀ ਨੂੰ ਤੇ ਪ੍ਰਬੰਧ ਕਰਨ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਇਥੋਂ ਦਾ ਪ੍ਰਬੰਧ ਕੀਤਾ ਤੇ ਬੱਚਿਆਂ ਨੂੰ ਕੈਂਪ ਚ ਲਿਆਂਦਾ ਤੇ ਮੈਂ ਸੂਚੀ ਪ੍ਰੈਸਰ ਦਾ ਵੀ ਧੰਨਵਾਦ ਕਰਦਾ ਇਹ ਜੀ ਸ਼੍ਰੋਮਣੀ ਕਮੇਟੀ ਹਲਕਾ ਯੋਗਾ ਦੇ ਵਿੱਚ ਜੋ ਲਗਾਤਾਰ 10 ਸਾਲ ਤੋਂ ਗੁਰਮਤ ਕੈਂਪ ਚੱਲ ਰਹੇ ਐ ਉਸ ਲੜੀ ਤਹਿਤ ਇਸ ਵਾਰ ਵੀ 1 ਜੂਨ ਤੋਂ ਸਾਰੇ ਕੈਂਪ ਸ਼ੁਰੂ ਹੋਏ ਸੀ ਸਾਡੇ 96 ਗੁਰੂ ਘਰਾਂ ਦੇ ਵਿੱਚ ਤਕਰੀਬਨ ਅਸੀਂ 64 ਕੈਂਪ ਲਾਇਆ ਜਿਦੇ ਵਿੱਚ 3535 ਬੱਚੇ ਭਾਗ ਲੈ ਰਹੇ ਐ ਸੋ ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਆ ਬੱਚਿਆਂ ਦੇ ਵਿੱਚ ਉਤਸ਼ਾਹ ਆ ਮਾਪਿਆਂ ਦੇ ਵਿੱਚ ਉਤਸ਼ਾਹ ਆ ਕਮੇਟੀਆਂ ਬਹੁਤ ਸਹਿਯੋਗ ਕਰ ਰਹੀਆਂ ਗ੍ਰਾਂਤੀ ਸਿੰਘ ਕਾ ਜੀ ਸਹਿਯੋਗ ਕਰ ਰਹੇ ਆ ਤੇ ਖੁਸ਼ੀ ਹੁੰਦੀ ਹੈ ਕਿ ਆ ਬੱਚਿਆਂ ਨੇ ਜਦੋਂ ਗਰਮਤ ਕੈਂਪ ਸुरू ਕੀਤੇ ਸੀ ਤੇ ਜਦੋਂ ਸ਼ੁਰੂਤ ਕੀਤੀ ਹੈ ਤੇ ਉਹ ਰੂਪ ਵੇਖ ਕੇ ਤੇ ਅੱਜ ਦੇ ਇਹਨਾਂ ਦੇ ਰੂਪ ਪਹਿਰਾਵੇ ਦੇਖ ਕੇ ਤਾਂ ਇਹ ਸਕੂਨ ਮਿਲਦਾ ਕਿ ਅੱਜ ਇਹ ਗ੍ਰਾਂਤੀ ਸਿੰਘ ਨੇ ਬਹੁਤ ਸਾਰੇ ਬੱਚੇ ਇਹਨਾਂ ਚੋਂ ਸੰਤਿਆ ਕਰ ਰਹੇ ਨੇ ਬਹੁਤ ਸਾਰੇ ਬੱਚੇ ਗ੍ਰਾਂਤੀ ਸਿੰਘ ਬਣ ਗਏ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਹੇ ਨੇ ਤੇ ਇਹੀ ਸਾਡਾ ਮਨੋਰਥ ਸੀ ਕਿ ਬੱਚਿਆਂ ਨੂੰ ਗੁਰਮਤ ਨਾਲ ਜੋੜੀਏ ਗੁਰੂ ਘਰ ਨਾਲ ਜੋੜੀਏ ਗੁਰੂ ਘਰ ਵੱਲ ਆਉਣ ਦਾ ਸੁਭਾਅ ਬਣਾਈਏ ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਪੜ੍ਹਾਈ ਦੀ ਥੋੜ੍ਹ ਕਾਰਨ ਮਾਪਿਆਂ ਨੂੰ ਇਹ ਔੜ ਲੱਗੀ ਸੀ ਕਿ ਬੱਚਿਆਂ ਨੂੰ ਪੜ੍ਹਾਈਏ ਉਹਨਾਂ ਨੇ ਗੁਰੂ ਘਰ ਨਹੀਂ ਦਿਖਾਏ ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ 1 ਜੂਨ ਤੋਂ 30 ਜੂਨ ਤੱਕ ਸਮਾਂ ਹੁੰਦਾ ਬੇਲੇ ਹੁੰਦੇ ਆ ਬੱਚੇ ਸਵੇਰੇ ਕਲਾਸਾਂ ਲਾਉਣੀਆਂ ਸ਼ਾਮ ਨੂੰ ਤੇ ਇਸ ਕੈਂਪਾਂ ਦਾ ਨਿਚੋੜ ਜੋ ਅਸੀਂ ਪਿੰਡ ਵਾਈਜ਼ 9-9 ਬੱਚੇ ਕੱਢੇ ਨੇ ਤੇ ਇਹ 3535 ਬੱਚਿਆਂ ਦੇ ਵਿੱਚੋਂ ਜਿਹੜੇ 9-9 ਬੱਚੇ 540 ਬੱਚੇ 600 ਬੱਚਾ ਨਿਕਲਿਆ ਉਨਾ 30 ਤਰੀਕ ਨੂੰ ਵੱਡਾ ਸਮਾਗਮ ਫਾਪੜੇ ਭਾਈ ਕੇ ਰੱਖਿਆਗਾ ਜਿੱਥੇ 3535 ਬੱਚੇ ਸਨਮਾਨਿਤ ਕੀਤੇ ਜਾਣਗੇ ਉਥੇ ਨਾਲ ਹੀ ਜਿਹੜੇ 9 ਬੱਚੇ ਪوزیشنਾਂ ਹਾਸਲ ਕਰਨਗੇ ਉਥੇ ਟੈਸਟ ਵੀ ਹੋਣਾ ਬੱਚਿਆਂ ਦਾ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਊ ਜਿਨ੍ਹਾਂ ਨੂੰ ਸ੍ਰੀ ਕਾਲਤਖਸਬ ਦੇ ਜਥੇਦਾਰ ਸਾਹਿਬ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਤੇ ਸਮੁੱਚੀਆਂ ਸ਼ਖਸੀਅਤਾਂ ਆ ਕੇ ਬੱਚਿਆਂ ਨੂੰ ਸਨਮਾਨ ਕਰਨਗੀਆਂ ਅਤੇ ਨਾਲ ਵੱਡੀ ਕੱਲ ਇਹਨਾਂ ਹਜ਼ਾਰਾਂ ਦੀ ਗਿਤੀ ਦੇ ਵਿੱਚ ਜੋੜਿਆਂ ਵਾਲੇ ਗੁਰਸਿੱਖ ਬੱਚੇ ਜਿਵੇਂ ਆ ਬੱਚਿਆਂ ਨੂੰ ਵੇਖ ਰਹੇ ਹੋ ਸਾਫ ਸੂਰਤ ਕਕਾਰਾਂ ਵਾਲੇ ਬੱਚਿਆਂ ਨੂੰ ਵੇਖ ਕੇ ਬੱਚਿਆਂ ਦਾ ਮਨ ਕਰੜਾ ਹੁੰਦਾ ਮਨ ਨੂੰ ਤਸੱਲੀ ਹੁੰਦੀ ਹੈ ਕਿ ਅਸੀਂ ਵੀ ਗੁਰਸਿੱਖੀ ਨਾਲ ਜੁੜੀਏ ਕਿਉਂਕਿ ਲੱਚਰ ਪੁਣੇ ਦਾ ਪ੍ਰਸਾਰ ਹੋ ਰਿਹਾ ਮੋਬਾਈਲ ਖੋਲਦੇ ਆ ਟੀਵੀ ਖੋਲਦੇ ਆ ਕਿਤੇ ਵੇਖਦੇ ਆ ਤਾਂ ਲੱਚਰ ਪਰਾਂ ਜੋ ਗੁਰਮਤ ਤੋਂ ਦੂਰ ਲਿਆਂਨ ਵਾਲੇ ਰਾਸਤਿਆਂ ਦੇ ਸਨੇਹੇ ਮਿਲਦੇ ਐ ਇਹ ਬਿਰਲੇ ਸਨੇਹੇ ਮਿਲਦੇ ਐ ਮੈਂ ਬਾਪਿਆਂ ਨੂੰ ਵੀ ਅਪੀਲ ਕਰਦਾ ਐ ਕਿ ਆਪਣੇ ਬੱਚਿਆਂ ਨੂੰ ਲੈ ਕੇ ਬਹੀਰਾ ਘੱਟ ਕੇ 30 ਤਰੀਕ ਨੂੰ ਪਾਪੜੇ ਭਾਈ ਕੇ ਵਿਕੇ ਪਹੁੰਚੋ ਤਾਂ ਕਿ ਤੁਹਾਡੇ ਬੱਚੇ ਗੁਰਮਤਲ ਨਾਲ ਜੁੜ ਸਕਣ ਤੇ ਮੈਂ ਖਾਸ ਕਰਕੇ ਧੰਨਵਾਦ ਕਰੂੰ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ ਜਥੇ ਤਕਸਰੀ ਦੰਦਮਾ ਸਾਹਿਬ ਉਹਨਾਂ ਨੇ ਵੀ ਅੱਜ ਵੀ ਪਿੰਡਾਂ ਦੇ ਵਿੱਚ ਸਮਾਗਮਾਂ 'ਚ ਹਾਜ਼ਰੀ ਲਵਾਈ ਐ ਹੱਲਾ ਸੇਰੀ ਦਿੱਤੀ ਐ ਕਿ ਜਿੱਥੇ ਵੱਡੇ ਸਮਾਗਮਾਂ 'ਚ ਆਉਣਾ ਉਹਨਾਂ ਨੇ ਉਹ ਪਿੰਡਾਂ ਵਿੱਚ ਵੀ ਜਾ ਜਾ ਕੇ ਬੱਚਿਆਂ ਨੂੰ ਹੌਸਲਾ ਵਜਾਈ ਗ੍ਰਾਂਥੀ ਸਿੰਘਾਂ ਦੀ ਹੌਸਲਾ ਵਜਾਈ ਮਾਪਿਆਂ ਦੀ ਹੌਸਲਾ ਵਜਾਈ ਕਮੇਟੀਆਂ ਦੀ ਹੌਸਲਾ ਵਜਾਈ ਕਰ ਰਹੇ ਆ ਕਿ ਭਾਈ ਸਿੱਖੀ ਦਾ ਸਨੇਹਾ ਦੀਨ ਆਏ ਆ ਆਓ ਜੇ ਸਿੱਖੀ ਦਾ ਸਨੇਹਾ ਘਰ ਘਰ ਦੇ ਵਿੱਚ ਆਪਾਂ ਜਿਵੇਂ ਲੈ ਕੇ ਗਏ ਆ ਹਰ ਇੱਕ ਵਾਰਡ ਗਲੀ ਮਹੱਲੇ ਦੇ ਵਿੱਚ ਸਤਨਾਮ ਵਾਹਿਗੁਰੂ ਬੋਲੇ ਸੋ ਨਿਹਾਲ ਦੇ ਬੋਲ ਵਾਲੇ ਹੋਣ ਤਾਂ ਕਿ ਪੰਥ ਦੀ ਖਾਲਸੇ ਦੀ ਚੜ੍ਹਦੀ ਕਲਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ